ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikMail Punjabi TV. ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਪੰਜਾਬ ਦੇ ਮੁੱਖ ਮੰਤਰੀ captain amrinder singh ਦੇ ਗਲੇ ਦੀ ਫਾਂਸ ਬਣਦੇ ਜਾ ਰਹੇ ਨੇ ਰਾਣਾ ਗੁਰਜੀਤ ਸਿੰਘ। ਰਾਣਾ ਗੁਰਜੀਤ ਅੱਜਕੱਲ ਪੰਜਾਬ 'ਚ ਚਰਚਾ ਦਾ ਵਿਸ਼ੇ ਬਣੇ ਹੋਏ ਨੇ। ਕੈਪਟਨ ਨੇ ਭਾਵੇਂ ਪਹਿਲੇ ਮੰਤਰੀਸ਼ਿਪ ਦਿੱਤੀ, ਹੁਣ ਮੰਤਰੀ ਤਾਂ ਨਹੀਂ ਰਹੇ, ਪਰ ਅੱਜ ਵੀ ਇਹਨਾਂ ਦਾ ਜ਼ੋਰ ਕਾਂਗਰਸ 'ਚ ਚੱਲਦਾ ਦਿਖਾਈ ਦੇ ਰਿਹਾ ਹੈ। ਰਾਣਾ ਗੁਰਜੀਤ ਦੀ ਵਜ੍ਹਾ ਦੇ ਨਾਲ ਕਾਂਗਰਸ ਨੂੰ ਅੱਜ ਲੱਗਾ ਇੱਕ ਵੱਡਾ ਝਟਕਾ। ਇਹਨੇ ਕਾਂਗਰਸ 'ਚ ਕਦੀ ਕੈਬਨਿਟ ਮੰਤਰੀ ਰਹੇ brij bhupinder singh lali. ਕਾਂਗਰਸ 'ਚ ਕਈ ਦਸ਼ਕਾਂ ਤੱਕ ਆਪਣਾ ਖੂਨ ਪਸੀਨਾ ਇੱਕ ਕਰਨ ਵਾਲੇ ਲਾਲੀ ਅੱਜ ਪਾਰਟੀ ਨੂੰ ਅਲਵਿਦਾ ਕਹਿ ਗਏ। ਹੈਰਾਨੀ ਦੀ ਗੱਲ ਹੈ, ਇਸ ਮਾਹੌਲ 'ਚ ਪਾਰਟੀ ਛੱਡੀ ਗਈ ਜਦੋਂ ਪੰਜਾਬ 'ਚ ਕਾਂਗਰਸ ਦੀ ਚੜ੍ਹਤ ਹੈ। ਸ਼ਾਹਕੋਟ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਲਈ ਇਹ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। brij bhupinder lali ਨੇ ਅੱਜ akali dal ਦੇ ਪ੍ਰਧਾਨ ਸੁਖਬੀਰ ਬਾਦਲ ਦੀ ਮੌਜੂਦਗੀ ਦੇ ਵਿੱਚ ਕਾਂਗਰਸ ਨੂੰ ਅਲਵਿਦਾ ਕਿਹਾ, ਪਰ ਇਸ ਮੌਕੇ ਤੇ ਉਹਨਾਂ ਨੇ ਜੋ ਵਜ੍ਹਾ ਦੱਸੀ ਉਹ ਹੈਰਾਨ ਕਰਨ ਵਾਲੀ ਸੀ। ਲਾਲੀ ਦੀ ਮੰਨੀਏ ਤਾਂ ਕਾਂਗਰਸ 'ਚ ਰਾਣਾ ਗੁਰਜੀਤ ਦਾ ਬੋਲਬਾਲਾ ਹੈ। ਰਾਣਾ ਗੁਰਜੀਤ ਹਰ ਹਲਕੇ ਦੇ ਵਿੱਚ ਇੰਟਰਫੇਰੈਂਸ ਕਰਦੇ ਨੇ, ਇਸ ਲਈ ਉਹ ਕੈਪਟਨ ਅਮਰਿੰਦਰ ਨੂੰ ਕਈ ਵਾਰ ਮਿਲਣ ਗਏ, ਪਰ ਅੱਜ ਤੱਕ ਉਹਨਾਂ ਨੇ ਇਹ ਗੱਲ ਨਹੀਂ ਮੰਨੀ ਤੇ ਰਾਣਾ ਸਿਆਸਤ ਵਿੱਚ ਹਾਵੀ ਹੁੰਦਾ ਰਿਹਾ। ਇਹੀ ਵਜ੍ਹਾ ਰਹੀ ਕਿ ਉਹ ਅੱਜ ਪਾਰਟੀ ਛੱਡ ਕੇ akali dal ਜਾ ਰਹੇ ਨੇ। ਇਸ ਦੇ ਨਾਲ ਹੀ brij bhupinder singh lali ਨੇ ਇੱਕ ਹੋਰ ਖੁਲਾਸਾ ਕੀਤਾ ਕਿ ਉਹ ਕਾਂਗਰਸੀ ਲੀਡਰਾਂ ਤੋਂ ਡਰਦੇ ਹੋਏ ਤੜਕੇ ਚਾਰ ਵਜੇ ਆਪਣੇ ਘਰ ਪਹੁੰਚੇ, ਕਿਉਂਕਿ ਕਾਂਗਰਸ ਉਹਨਾਂ ਨੂੰ akali dal 'ਚ ਜਾਣ ਤੋਂ ਰੋਕਣ ਲਈ ਪੂਰਾ ਜ਼ੋਰ ਲਗਾ ਰਹੀ ਸੀ। ਤੁਸੀਂ ਆਪ ਹੀ ਸੁਣੋ ਕੀ ਦੱਸਿਆ brij bhupinder singh lali ਨੇ।
ਕੱਲ ਪਰਸੋਂ ਤ੍ਰਿਪਤ ਰਜਿੰਦਰ ਸਿੰਘ ਜੀ, ਚਲੋ ਫਰਜ਼ ਆ, ਸੁੱਖ ਸਰਕਾਰੀਆ ਜੀ ਤੇ ਸੰਦੀਪ ਸੰਧੂ ਹੋਣੀ ਤਾਂ ਰੋਜ਼ ਹੀ ਤਕਰੀਬਨ ਇੱਥੇ ਕਹਿੰਦੇ ਸੀ। ਮੈਂ ਡਰਦਾ ਮਾਰਾ ਰਾਤ ਚਾਰ ਵਜੇ ਆਇਆ। ਇਹ ਲਾਉਂਦੇ ਕਦੇ ਕਹਿੰਦੇ ਤੁਹਾਨੂੰ ਅਹੁਦਾ ਦੇਵਾਂਗੇ, ਕਦੇ ਕਹਿੰਦੇ ਤੁਹਾਨੂੰ ਆਹ ਕਰ ਦਾਂਗੇ। ਮੈਂ ਬਾਰੀ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ। ਮੈਂ ਚਾਰ ਵਜੇ ਰਾਤ ਆਇਆ, ਬਾਦਲ ਸਾਹਿਬ ਬੜਾ ਵੱਡਾ ਇਕੱਠ ਕਰਨਾ ਸੀ, ਚਾਰ ਵਜੇ ਰਾਤ ਲੁੱਕ ਲੁੱਕ ਕੇ ਆਇਆ ਕਿ ਮੈਨੂੰ ਐਵੇਂ ਨਾ ਕਿਤੇ ਇਹ ਕਿਸੇ ਹੋਰ ਗੱਲ। ਮੈਂ ਕਿਹਾ ਮੈਨੂੰ ਤੁਹਾਡਾ ਜੋ ਕੁਛ ਮਿਲਣਾ ਸੀ ਦੇ ਦਿੱਤਾ ਮੈਨੂੰ, ਹੁਣ ਹੁਣ ਮੈਨੂੰ ਕਾਈਂਡਲੀ ਇਜਾਜ਼ਤ ਦਿਓ, ਮੈਂ ਆਪਣਾ ਨਾਤਾ ਜੋੜ ਲਿਆ ਤੇ ਮਨ ਬਣਾ ਲਿਆ, ਮੈਂ ਕੋਈ ਤੁਹਾਡੀ ਚੀਜ਼ ਨਹੀਂ ਹੋਣੀ। ਆਪਣੇ ਰਾਣਾ ਸੋਢੀ ਜੀ ਨੇ ਵੀ ਬੜੇ ਵੀਰਾਂ ਮੇਰਾ, ਕਿਉਂਕਿ ਕੁੜਮ ਸਾਹਿਬ ਮੇਰੇ ਕੁੜਮ ਸਾਹਿਬ ਉਹ ਜਲਾਲਾਬਾਦ ਇਹਨਾਂ ਦੇ ਹਲਕੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਰਹੇ ਬਾਦਲ ਸਾਹਿਬ ਦੇ ਬੁਰਜ ਬੁਰਜਾਂ ਵਿੱਚ ਉਹ ਵੀ ਆਏ ਜੀ। ਕਦੇ ਉਹਨਾਂ ਨੂੰ ਦੁਆਲੇ ਹੋ ਜਾਣ ਕਿ ਆਪਣੇ ਕੁੜਮਾਂ ਨੂੰ ਕਹੋ ਰਾਣਾ ਸੋਢੀ ਜੀ, ਕਦੇ ਹੀਰਾ ਜੀ, ਕਦੇ ਹੁਣ ਲਿਆਵਾਂਗੇ ਤਾਂ ਸਾਰੇ ਲਿਆਵਾਂਗੇ ਜੀ, ਤਗੜਾ ਬੰਦਾ ਮਾੜਿਆਂ ਤੋਂ ਲਿਆ। ਜੇ ਕੁੜਮ ਆ ਹੁਣ ਜਾਂ ਅਸੀਂ ਜਾਣਾ ਸੀ ਉਧਰ ਜਾਂ ਉਹ ਆਉਣਗੇ। ਹੁਣ ਹੱਥ ਸਾਡਾ ਤੇ ਅੱਗੋਂ ਮੰਚ ਆ। ਮੈਂ ਅਨਕੰਡੀਸ਼ਨਲੀ ਆਇਆ, ਮੈਂ ਪ੍ਰੈਸ ਨੂੰ ਵੀ ਕਹਿ ਰਿਹਾ, ਮੈਂ ਵਰਕਰਾਂ ਨੂੰ ਵੀ ਕਹਿ ਰਿਹਾ, ਮੈਂ ਬਾਦਲ ਸਾਹਿਬ ਨੂੰ, ਮਜੀਠੀਆ ਸਾਹਿਬ ਨੂੰ ਕੋਈ ਮੇਰੀ ਕੋਈ ਕੰਡੀਸ਼ਨ ਨਹੀਂ ਮੈਂ ਇਹਦਾ ਕਹਿ ਕੇ। ਔਰ ਮੇਨ ਇੱਕ ਵਜ੍ਹਾ ਰਾਣਾ ਗੁਰਜੀਤ ਸਿੰਘ, ਜਿਹੜਾ ਕਿ ਹਰ ਹਲਕਿਆਂ ਦੇ ਵਿੱਚ ਦਖਲ ਦਿੰਦਾ। ਮੈਂ ਅੱਗੇ ਵੀ ਬੇਨਤੀ ਕੀਤੀ ਸੀ ਕਿ ਸਾਰੇ ਐਮਐਲਏ ਕੈਪਟਨ ਸਾਹਿਬ ਨੂੰ ਮਿਲੇ, ਹੈਨਰੀ ਸਾਹਿਬ ਵੀ, ਚੌਧਰੀ ਸੰਤੋਖ ਵੀ, ਆਪਣਾ ਕੇਪੀ ਸਾਹਿਬ ਵੀ, ਸੁਰਿੰਦਰ ਵੀ, ਦਾਸ ਵੀ, ਸਮਰਾ ਵੀ, ਸਾਰਿਆਂ ਨੇ ਕਿਹਾ ਕਿ ਜਿੱਦਣ ਦਾ ਇਹ ਆਇਆ ਦੋ ਹਜ਼ਾਰ ਚਾਰ ਚ ਦੁਆਬੇ ਦੀ ਲਾਈਨ ਥੱਲੇ ਗਈ ਹੈਗੀ ਆ ਐਮਐਲਏ ਦੀ, ਜਿਹੜਾ ਕਿ ਦੁਆਬਾ ਕੇ ਕਾਂਗਰਸ ਨੂੰ ਬਣਾਉਂਦਾ ਸੀ। ਇਹ ਹਰ ਧੜੇ ਦੇ ਵਿੱਚ ਕਰਦਾ ਦਖਲ, ਸਾਰਾ ਸਮਝਾਇਆ, ਪਤਾ ਨਹੀਂ ਕੈਪਟਨ ਸਾਹਿਬ ਦੀ ਕੀ ਮਜਬੂਰੀ ਸੀ। ਹੁਣ ਵੀ ਆਪ ਵੀ ਰੇਤਾ ਦੇ ਕੰਮ 'ਚ ਛੱਡਣਾ ਪਿਆ ਇਹਨੂੰ, ਅਸਤੀਫਾ ਦਵਾਇਆ। ਆਹ ਜਿਹੜਾ ਹੈਗਾ ਇਹਦਾ ਪੋਤਿਆ, ਕਬਜ਼ੇ ਥਾਂ ਥਾਂ ਤੇ ਕਰਦਾ, ਥਾਂ ਥਾਂ ਤੇ ਰੇਤਾ। ਹਰਦੇਵ ਸਿੰਘ ਲਾਡੀ, ਮੈਂ ਇਹਦੇ ਕਬਜ਼ੇ ਗਿਣਾ ਦਿੰਦੇ ਆ ਕਿੰਨੇ ਕਾਂਗਰਸੀ ਛੱਡ ਕੇ। ਪਦਮਾ ਪਿੰਡ ਦੇ ਵਿੱਚ ਸਾਡਾ ਬਲਾਕ ਸੰਮਤੀ ਦਾ ਮੈਂਬਰ ਸੁਭਾਸ਼ ਇੱਕ ਹਜ਼ਾਰ ਵੋਟ ਨਾਲ ਜਿੱਤਿਆ, ਉਹਦੀ ਪੈਲੀ ਕਬਜ਼ਾ ਕਰ ਲਿਆ। ਬਾਊਪੁਰ ਭਗਤ ਸਿੰਘ ਦੀ ਪੈਲੀ 'ਚ ਕੀਤਾ, ਉਹ ਛੱਡ।